ਡਾਕਟਰ ਸਾਹਿਬ, ਗੱਲ ਕਰਾਂਗੇ ਵੀ ਜਿਵੇਂ ਪਿਛਲੇ ਸਮੇਂ ਦੇ ਵਿੱਚ ਗੁਲਾਬੀ ਸੁੰਡੀ ਨੂੰ ਲੈ ਕੇ ਬੜਾ ਰੌਲਾ ਪੈਂਦਾ ਰਿਹਾ, ਤਾਂ ਨਰਮੇ ਹੇਠ ਰਕਬਾ ਵੀ ਬੜਾ ਘਟ ਗਿਆ ਸੀ ਡਾਕਟਰ ਸਾਹਿਬ। ਤਾਂ ਹੁਣ ਕੀ ਲੱਗਦਾ ਹੈ, ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਔਰ ਗੁਲਾਬੀ ਸੁੰਡੀ ਨੂੰ ਲੈ ਕੇ ਹੁਣ ਤੋਂ ਹੀ ਜਿਹੜੇ ਕਿਸਾਨ ਪ੍ਰਬੰਧ ਕਰ ਲੈਣ, ਹੁਣ ਤੋਂ ਹੀ ਅਜਿਹਾ ਕੀ ਕੁਝ ਕਰ ਲੈਣ ਵੀ ਗੁਲਾਬੀ ਸੁੰਡੀ ਤੋਂ ਨਰਮੇ ਨੂੰ ਬਚਾਇਆ ਜਾ ਸਕੇ?
ਆਪਾਂ ਦੇਖਿਆ ਜਿਵੇਂ ਪਿਛਲੇ ਸਾਲ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ 2023 ਦੇ ਮੁਕਾਬਲੇ ਬਹੁਤ ਘੱਟ ਸੀਗਾ, ਤਾਂ ਇਸ ਸਾਲ ਵੀ ਉਵੇਂ ਹੀ ਉਮੀਦ ਕਰਦੇ ਹਾਂ, ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਕਿ ਗੁਲਾਬੀ ਸੁੰਡੀ ਦਾ ਹਮਲਾ ਘੱਟ ਹੀ ਰਹੇਗਾ। ਪਰ ਫਿਰ ਵੀ ਕਿਸਾਨ ਵੀਰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸੁਚੇਤ ਹੋ ਕੇ ਲੈਣ ਕਿ ਜੇ ਆਪਣੇ ਖੇਤ ਦੇ ਆਲੇ ਦੁਆਲੇ ਕੋਈ ਛੱਟੀਆਂ ਦੇ ਢੇਰ ਢੂਰ ਕੁਝ ਪਏ ਨੇ ਇਸ ਤਰ੍ਹਾਂ ਦੇ, ਤਾਂ ਉਹਨਾਂ ਦਾ ਜ਼ਰੂਰ ਪ੍ਰਬੰਧ ਕਰ ਲੈਣ ਜਿੱਥੇ ਨਰਮਾ ਨਾਲ ਨੇੜੇ ਬੀਜਿਆ ਹੋਵੇ, ਕਿਉਂਕਿ ਉੱਥੋਂ ਹੀ ਇਹ ਜਿਹੜੀਆਂ ਸਮੱਸਿਆਵਾਂ ਥੋੜ੍ਹੀਆਂ ਜਿਹੀਆਂ ਵੱਧ ਜਾਂਦੀਆਂ। ਸੋ ਇਹ ਚੀਜ਼ ਹੀ ਹੈ ਜਿਹੜੀ ਹੁਣ ਇੱਕ ਵਾਰੀ ਕਰਨ ਵਾਲੀ ਹੈ ਕਿ ਜੇ ਕੋਈ ਖੇਤ ਦੇ ਆਸੇ-ਪਾਸੇ ਕੋਈ ਛੱਟੀਆਂ ਦਾ ਛੋਰ ਪਿਆ ਹੈ, ਉਹਨੂੰ ਆਪਾਂ ਥੋੜ੍ਹਾ ਜਿਹਾ ਪ੍ਰਬੰਧਨ ਕਰ ਲਈਏ, ਉਹਨੂੰ ਝਾੜ ਝੂੜ ਲਈਏ, ਉਹਦੇ ਜਿਹੜੇ ਸਿੱਕਰੀਆਂ ਹੈ, ਉਹ ਝਾੜ ਕੇ ਉਹਨੂੰ ਅੱਗ ਉੱਗ ਲਾ ਦਈਏ ਕਿਸੇ ਪਾਸੇ, ਤਾਂ ਜੋ ਮਤਲਬ ਇਹ ਜਿਹੜਾ ਇਹਦਾ ਇੱਥੇ ਹੀ ਕਾਬੂ ਕੀਤਾ ਜਾ ਸਕੇ। ਬਾਕੀ ਕਿਉਂਕਿ ਯੂਨੀਵਰਸਿਟੀ ਨੇ ਕਈ ਕੀਟਨਾਸ਼ਕ ਸਪਰੇਅ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਹੋਈ ਹੈ, ਸਾਰੇ ਕੀਟਨਾਸ਼ਕ ਇਹਦੇ ਵਿੱਚ ਅਸਰਦਾਰ ਨੇ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਸਿਰਫ ਇਹ ਗੱਲ ਦਾ ਖਿਆਲ ਰੱਖਣਾ, ਕਈ ਵਾਰੀ ਫਾਰਮਰ ਜਾਂ ਕਿਸਾਨ ਵੀਰ ਨਰਮੇ ਦੇ ਕੰਪਨੀ ਵਾਲੇ ਦੀ ਗੱਲ ਦੇ ਵਿੱਚ ਆ ਕੇ ਮਹਿੰਗੇ ਜਿਹੜੇ ਕੈਮੀਕਲ ਹੈ ਉਹਨਾਂ ਵਾਲੇ ਪਿੱਛੇ ਭੱਜਦੇ ਨੇ ਵੀ ਇਹਦਾ ਅਸਰ ਬਹੁਤ ਜ਼ਿਆਦਾ ਰਹੇਗਾ ਮਹਿੰਗਾ ਕੈਮੀਕਲ ਕਰਾਂਗੇ ਤਾਂ, ਪਰ ਜਦ ਕਿ ਮਹਿੰਗਾ ਸਸਤਾ ਸਾਰੇ ਕੈਮੀਕਲਾਂ ਦਾ ਤਕਰੀਬਨ ਜਿਹੜਾ ਅਸਰ ਹੈ ਉਹ ਬਰਾਬਰ ਰਹਿੰਦਾ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਵੱਲ ਨਾ ਜਾ ਕੇ ਜਿਸ ਤਰੀਕੇ ਨਾਲ ਯੂਨੀਵਰਸਿਟੀ ਨੇ ਕੀਟਨਾਸ਼ਕਾਂ ਦੀ ਸਪਰੇਅ ਦਾ ਸ਼ਡਿਊਲ ਦਿੱਤਾ ਹੋਇਆ ਹੈ, ਉਹਨੂੰ ਫੋਲੋ ਕਰਨਗੇ ਤੇ ਜਿਹੜੀ ਗੁਲਾਬੀ ਸੁੰਡੀ ਹੈ ਇਹ ਬਹੁਤ ਜ਼ਿਆਦਾ ਖਤਰਾ ਨਹੀਂ ਬਣੇਗੀ ਆਪਣੇ ਵਾਸਤੇ।
ਤਾਂ ਡਾਕਟਰ ਸਾਹਿਬ, ਇੱਕ ਆਮ ਤੌਰ ਤੇ ਇਹ ਗੱਲ ਹੁੰਦੀ ਹੈ ਵੀ ਕਿਸਾਨ ਵੀਰ ਦੁਕਾਨਾਂ ਵਾਲਿਆਂ ਨਾਲ ਤਾਲਮੇਲ ਹੁੰਦਾ ਹੈ, ਉਹਨਾਂ ਤੋਂ ਜਿੱਦਾਂ ਪੁੱਛ ਲਿਆ ਵੀ ਕਿਹੜੀ ਸਪਰੇਅ ਕਰੀ, ਉਹ ਵੀ ਦੱਸ ਦੁੱਸ ਦਿੰਦੇ ਆ। ਬੇਲੋੜੀਆਂ ਖਾਦਾਂ ਦੀ ਵਰਤੋਂ ਵੀ ਹੁੰਦੀ ਹੈ, ਬੇਲੋੜੀਆਂ ਸਪਰੇਆਂ ਦੀ ਵਰਤੋਂ ਵੀ ਹੁੰਦੀ ਹੈ, ਤਾਂ ਉਹਨੂੰ ਲੈ ਕੇ ਆਪਾਂ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਖੇਤੀਬਾੜੀ ਮਹਿਕਮੇ ਦੇ ਵੱਲੋਂ ਤੇ ਸਾਡੀ ਯੂਨੀਵਰਸਿਟੀ ਵੱਲੋਂ ਜਿਹੜਾ ਕੀਟ ਵਿਗਿਆਨ ਵਿਭਾਗ ਹੈ, ਉਹਨਾਂ ਵੱਲੋਂ ਸਿਫਾਰਿਸ਼ ਕੀਤੀਆਂ ਕੀਟਨਾਸ਼ਕਾਂ ਦੇ ਪੋਸਟਰ ਛਪਵਾਏ ਹੋਏ ਨੇ। ਜਨਰਲੀ ਉਹ ਜ਼ਰੂਰੀ ਕੀਤਾ ਗਿਆ ਹੈ ਕਿ ਜਿੰਨੀਆਂ ਵੀ ਪੈਸਟੀਸਾਈਡ ਸ਼ਾਪਸ ਹੈ ਉੱਥੇ ਉਹ ਪੋਸਟਰ ਲੱਗਿਆ ਹੋਵੇ, ਤਾਂ ਕਿਸਾਨ ਵੀਰ ਉਸ ਤੋਂ ਵੀ ਜਾਣਕਾਰੀ ਲੈ ਸਕਦੇ ਨੇ ਕਿ ਜਿਹੜੀ ਉਹ ਕੀਟਨਾਸ਼ਕ ਦੇ ਰਿਹਾ ਹੈ ਕਿ ਉਹ ਉਹਦੇ ਵਿੱਚ ਲਿਸਟ ਹੈਗੀ ਹੈ ਕਿ ਨਹੀਂ ਹੈਗੀ, ਕਿਸੇ ਵੀ ਚੀਜ਼ ਵਾਸਤੇ, ਚਾਹੇ ਚਿੱਟੇ ਮੱਛਰ ਵਾਸਤੇ ਹੈ, ਚਾਹੇ ਗੁਲਾਬੀ ਸੁੰਡੀ ਵਾਸਤੇ ਹੈ। ਨਹੀਂ ਤਾਂ ਕਿਸਾਨ ਵੀਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਟੇਸ਼ਨ ਦੇ ਨਾਲ ਜੁੜ ਕੇ ਉਹਨਾਂ ਨੂੰ ਕਾਲ ਕਰਕੇ, ਜਿਵੇਂ ਮੈਨੂੰ ਕਾਲ ਕਰਕੇ ਜਾਂ ਡਾਕਟਰ ਜਗਦੀਸ਼ ਅਰੋੜਾ ਨੂੰ ਕਾਲ ਕਰਕੇ ਇੱਥੇ ਅਬੋਹਰ ਦੇ ਵਿੱਚ, ਤਾਂ ਸਾਡੇ ਨਾਲ ਵੀ ਰਾਬਤਾ ਕਰ ਸਕਦੇ ਨੇ।
ਸੋ ਮੇਰਾ ਨੰਬਰ ਜਿਹੜਾ ਹੈ ਉਹ 843 77 00130 ਹੈ।
ਜੀ।
843 77 00130।
ਠੀਕ ਹੈ, ਧੰਨਵਾਦ ਡਾਕਟਰ ਸਾਹਿਬ। ਤਾਂ ਮਨਪ੍ਰੀਤ ਸਿੰਘ, ਫਸਲ ਵਿਗਿਆਨੀ, PAU ਦੇ ਖੇਤਰੀ ਖੋਜ ਕੇਂਦਰ ਅਬੋਹਰ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੇ ਇੱਥੇ ਇੱਕ ਅਸੀਂ ਬੇਨਤੀ, ਇੱਕ ਅਪੀਲ ਕਿਸਾਨਾਂ ਨੂੰ ਜ਼ਰੂਰ ਕਰਨੀ ਚਾਹਾਂਗੇ ਕਿ PAU ਵੱਲੋਂ ਜਾਂ ਖੇਤੀਬਾੜੀ ਵਿਭਾਗ ਵੱਲੋਂ ਜਿਹੜੀਆਂ ਵੀ ਤੁਹਾਨੂੰ ਕੋਈ ਸਿਫਾਰਸ਼ਸ਼ੁਦਾ ਦਵਾਈਆਂ ਹੈ ਜਾਂ ਜਿੰਨਾ ਕੁ ਉਹਨਾਂ ਵੱਲੋਂ ਤੁਹਾਨੂੰ ਦੱਸਿਆ ਜਾਂਦਾ ਹੈ, ਕੋਸ਼ਿਸ਼ ਕਰਿਆ ਕਰੋ ਆਪੋ ਧਾਪ ਵਿੱਚ ਨਾ ਪਾਓ ਤੇ ਵਿਗਿਆਨੀਆਂ ਨਾਲ, ਖੇਤੀਬਾੜੀ ਮਾਹਿਰਾਂ ਨਾਲ ਆਪਾਂ ਗੱਲਬਾਤ ਕਰਕੇ ਹੀ ਆਪਦੀ ਜਿਹੜੀ ਕੋਈ ਸਪਰੇਅ ਦੀ ਲੋੜ ਹੈ, ਖਾਦ ਦੀ ਲੋੜ ਹੈ, ਉਨੀ ਵਰਤੋਂ ਕੀਤੀ ਜਾਵੇ। ਬੇਲੋੜੀਆਂ ਖਾਦਾਂ ਦੀ ਵਰਤੋਂ, ਬੇਲੋੜੀਆਂ ਸਪਰੇਆਂ ਦੀ ਵਰਤੋਂ ਹੈ ਜਿਹੜੀ ਨਾ ਕੀਤੀ ਜਾਵੇ, ਤਾਂ ਜੋ ਜਿਹੜੀ ਆਪਾਂ ਨੂੰ ਸੰਭਾਲ ਹੈ ਨਰਮੇ ਦੀ ਉਹ ਬਾਹਲੀ ਮਹਿੰਗੀ ਨਾ ਪਵੇ ਤੇ ਆਪਾਂ ਨੂੰ ਬਚਤ ਵੀ ਰਵੇ। ਆਸ ਕਰਦੇ ਹਾਂ ਕਿ ਨਰਮਾ ਐਤਕੀ ਗੁਲਾਬੀ ਸੁੰਡੀ ਤੋਂ ਬਚਦਾ ਹੋਇਆ ਕਿਸਾਨਾਂ ਦਾ ਜਿਹੜਾ ਆਰਥਿਕ ਪੱਖ ਤੋਂ ਕਿਸਾਨਾਂ ਨੂੰ ਹੁਲਾਰਾ ਦੇਵੇ, ਵਧੀਆ ਝਾੜ ਹੋਣ। ਇਸੇ ਆਸ ਦੇ ਨਾਲ ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।